ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਬੀਤੀ ਦੇਰ ਸ਼ਾਮ ਆਈ ਤੇਜ਼ ਹਨੇਰੀ ਅਤੇ ਬਾਰਿਸ਼ ਨਾਲ ਸੜਕ ਤੇ ਦਰਖਤ ਡਿੱਗਣ ਨਾਲ ਬੰਦ ਹੋਏ ਰੋਡ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਇਸ ਰੋਡ ਦੇ ਬੰਦ ਹੋਣ ਨਾਲ ਜਿੱਥੇ ਫਗਵਾੜਾ ਨੂੰ ਜਾਣ ਵਾਲੀਆਂ ਬੱਸਾਂ ਦੂਸਰੇ ਪਿੰਡਾਂ ਤੋਂ ਹੋ ਕੇ ਆਪਣੀ ਮੰਜ਼ਿਲ ਤੇ ਪਹੁੰਚੀਆਂ, ਉੱਥੇ ਕਈ ਗੱਡੀਆਂ ਤੇ ਟਰੱਕ ਵੀ ਮੌਕੇ ਤੇ ਖੜੇ ਰਹੇ, ਜਿਸ ਤੋਂ ਬਾਅਦ ਜੰਗਲਾਤ ਵਿਭਾਗ ਵੱਲੋਂ ਇਹਨਾਂ ਦਰਖਤਾਂ ਨੂੰ ਹਟਾਉਣ ਲਈ ਕਰਮਚਾਰੀਆਂ ਨੂੰ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਰਪੰਚ ਕੁਲਵੰਤ ਕੌਰ ਨੇ ਦੱਸਿਆ ਕਿ ਇਹ ਸਭ ਬੀਤੀ ਸ਼ਾਮ ਆਈ ਤੇਜ਼ ਹਨੇਰੀ ਅਤੇ ਬਾਰਿਸ਼ ਨਾਲ ਹੋਇਆ ਹੈ। ਉਨ੍ਹਾਂ ਕਿਹਾ ਕਿ ਦਰਖਤ ਡਿੱਗਣ ਨਾਲ ਪ੍ਰਵਾਸੀ ਭਾਰਤੀਆਂ ਵੱਲੋਂ ਲਗਾਈਆਂ ਦੋ ਸੋਲਰ ਲਾਈਟਾਂ ਵੀ ਟੁੱਟ ਗਈਆਂ। ਉਨ੍ਹਾਂ ਜੰਗਲਾਤ ਵਿਭਾਗ ਪਾਸੋਂ ਮੰਗ ਕੀਤੀ ਕਿ ਜੋ ਦਰਖਤ ਵਾਲੀ ਰੋਡ ਸਾਈਡ ਨੂੰ ਝੁਕੇ ਹੋਏ ਹਨ, ਉਹਨਾਂ ਨੂੰ ਘਟਾਇਆ ਜਾਵੇ। ਉਨ੍ਹਾਂ ਜੰਗਲਾਤ ਵਿਭਾਗ ਪਾਸੋਂ ਮੰਗ ਕੀਤੀ ਕਿ ਜੋ ਦਰਖਤ ਰੋਡ ਵਾਲੀ ਸਾਈਡ ਝੁਕੇ ਹੋਏ ਹਨ, ਉਹਨਾਂ ਨੂੰ ਕਟਵਾਇਆ ਜਾਵੇ।
ਇਹਦੇ ਬਾਰੇ ਸਰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਪਾਂਸਟਾ ਰੋਡ 'ਤੇ ਜਿਹੜਾ ਸਫੈਦਾ ਡਿੱਗਿਆ ਰਾਤੀ, ਜਿਹੜਾ ਹਨੇਰੀ ਤੂਫਾਨ ਬਹੁਤ ਜ਼ਿਆਦਾ ਆਇਆ, ਉਹਦੇ ਨਾਲ ਇਹ ਸਫੈਦਾ ਡਿੱਗਿਆ ਹੈ ਅਤੇ ਇਹਦੇ ਨਾਲ ਪਬਲਿਕ ਸਕੂਲ ਦੀ ਕੰਧ ਵੀ ਨੂੰ ਵੀ ਨੁਕਸਾਨ ਹੋਇਆ ਅਤੇ ਜਿਹੜੀਆਂ ਐਨ ਆਰ ਆਈ ਵੀਰਾਂ ਵੱਲੋਂ ਜੋ ਲਾਈਟਾਂ, ਸੋਲਰ ਲਾਈਟਾਂ ਲਗਾਈਆਂ ਗਈਆਂ ਸੀ ਨਾ, ਤਾਂ ਉਹ ਵੀ ਦੋ ਟੁੱਟ ਗਈਆਂ ਸਰ।
ਜੀ। ਜੀ, ਤੇ ਹੋਰ ਕੋਈ ਜਾਨੀ ਮਾਲੀ ਕੋਈ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ, ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਤੇ ਜਿਹੜੇ ਸਕੂਲ ਹੈ, ਸਕੂਲ ਦੀ ਛੱਤ ਤੇ ਡਿੱਗਿਆ ਇਹ ਰਸੋਈ ਵਾਲੀ?
ਛੱਤ ਡਿੱਗਿਆ, ਹਾਂਜੀ, ਉਹਨਾਂ ਦੀਆਂ ਟੀਨਾਂ ਵੀ ਟੁੱਟ ਗਈਆਂ ਅਤੇ ਥੋੜ੍ਹੀ ਕੰਧ ਨੂੰ ਵੀ ਨੁਕਸਾਨ ਹੋਇਆ।
ਤੇ ਜੀ, ਤੇ ਇਹਦੇ ਬਾਰੇ ਤਾਂ ਕੋਈ ਜੰਗਲਾਤ ਮਹਿਕਮੇ ਜਾਂ ਕੋਈ ਪੁਲਿਸ ਨੂੰ ਕਿਸੇ ਨੇ ਜਾਣਕਾਰੀ ਦਿੱਤੀ ਹੈ ਜੀ?
ਹਾਂਜੀ, ਦਿੱਤੀ ਹੈ ਸਰ।
ਮੌਕੇ ਤੇ ਪਹੁੰਚੀ ਹੈ ਪੁਲਿਸ?
ਮੌਕੇ 'ਤੇ ਪਹੁੰਚੇ ਉਹਨਾਂ ਨੇ, ਪਿੰਡ ਦੇ ਛੋ- ਮੁੰਡਿਆਂ ਨੂੰ ਲਗਾ ਕੇ ਵੀ ਇਹ ਰਸਤਾ ਥੋੜ੍ਹਾ ਸਾਫ਼ ਕਰਨ ਦੀ ਵੀ ਕੋਸ਼ਿਸ਼ ਕਰਵਾਈ ਹੈ ਅਤੇ ਕੀਤਾ ਵੀ ਗਿਆ ਹੈ ਜਿੰਨਾ ਵੀ ਹੋ ਸਕਦਾ ਹੈ।
ਜੀ। ਠੀਕ ਹੈ, ਤੇ ਜੰਗਲਾਤ ਵਿਭਾਗ ਤੋਂ ਕੀ ਮੰਗ ਕਰਦੇ ਹੋ? ਜਿੱਦਾਂ ਪੁਰਾਣੇ ਦਰਖਤ ਬਹੁਤ ਸੁੱਕ ਚੁੱਕੇ ਆ ਤੇ ਕਿਸੇ ਟਾਈਮ ਵੀ ਹਾਦਸੇ ਦਾ ਕਾਰਨ ਬਣ ਸਕਦਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਜੰਗਲਾਤ ਵਿਭਾਗ ਨੂੰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਪੁਰਾਣੇ ਦਰੱਖਤ ਆ ਉਹ ਸੁੱਕ ਚੁੱਕੇ, ਕਿਸੇ ਵੀ ਕਾਰਨ ਸੁੱਕ ਚੁੱਕੇ ਆ ਜਾਂ ਕੁਦਰਤੀ ਤੌਰ 'ਤੇ ਅੱਗ ਲੱਗ ਜਾਂਦੀ ਆ, ਉਹਦੇ ਨਾਲ ਇਹਨਾਂ ਦੀਆਂ ਜੜ੍ਹਾਂ ਜਿਹੜੀਆਂ ਖੋਖਲੀਆਂ ਹੋ ਗਈਆਂ।
ਜੀ।
ਮੈਂ ਉਹਨਾਂ ਤੋਂ ਇਹ ਮੰਗ ਕਰਦੀ ਹਾਂ ਕਿ ਇਹਨਾਂ ਦੀ ਜਗ੍ਹਾ ਦੇ ਉੱਤੇ ਨਵੇਂ ਬੂਟਿਆਂ ਦਾ ਜਿਹੜਾ ਆ ਉਹ ਲਗਾਏ ਜਾਣ, ਪੁਰਾਣੇ ਦਰੱਖਤ ਵਧਾਏ ਜਾਣ।
ਤੇ ਪੁਰਾਣੇ ਦਰਖਤ ਵਢਾਏ ਜਾਣ।
ਉਧਰ ਸਕੂਲ ਅਧਿਆਪਕਾ ਜਸਵੀਰ ਕੌਰ ਨੇ ਦੱਸਿਆ ਕਿ ਉਹਨਾਂ ਦੇ ਸਕੂਲ ਦੀ ਰਸੋਈ ਉੱਪਰ ਵੀ ਦਰਖਤ ਡਿੱਗਣ ਨਾਲ ਰਸੋਈ ਦਾ ਅਤੇ ਪੌੜੀਆਂ ਤੇ ਡਿੱਗੀ ਚਾਰ ਦੀਵਾਰੀ ਨਾਲ ਕਾਫੀ ਨੁਕਸਾਨ ਹੋ ਗਿਆ। ਉਹਨਾਂ ਵੀ ਸਿੱਖਿਆ ਵਿਭਾਗ ਅਤੇ ਪੰਜਾਬ ਸਰਕਾਰ ਪਾਸੋਂ ਮੰਗ ਕੀਤੀ ਕਿ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਜੋ ਬੱਚਿਆਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ।
ਹਾਂਜੀ।
ਅਤੇ ਮੈਂ ਸਕੂਲ ਦੇ ਵਿੱਚ ਸਾਡੀ ਕਿਚਨ ਸੀ, ਕਿਚਨ ਵੀ ਟੁੱਟ ਗਈ ਰਾਤ ਦੀ ਹਨੇਰੀ ਦੇ ਨਾਲ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਜੀ।
ਅਤੇ ਕਿਚਨ ਸੀ, ਬੱਚਿਆਂ ਦੇ ਬੈਠਣ ਲਈ ਇੱਕ ਰੂਮ ਸੀਗਾ, ਬਾਹਰ ਸ਼ੈੱਡ ਪਾਈ ਸੀ, ਉਹ ਵੀ ਸਾਰੀ ਟੁੱਟ ਗਈ ਆ ਅਤੇ ਨਾਲ ਪੌੜੀ ਜਾਂਦੀ ਸੀ, ਪੌੜੀ ਵੀ, ਕੰਧ ਵੀ ਸਾਰੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਜੀ। ਜੀ।
ਅਤੇ ਹੁਣ ਬੱਚਿਆਂ ਦੇ ਲਈ ਖਾਣਾ ਬਣਾਉਣ ਲਈ ਵੀ ਹੁਣ ਬਾਹਰੋਂ ਖਾਣਾ ਬਣਵਾਉਣ ਲੱਗੇ ਹਾਂ ਅੱਜ।
ਤੇ ਕਿਸ ਚੀਜ਼ ਨਾਲ ਇਹ ਨੁਕਸਾਨ ਹੋਇਆ ਜੀ?
ਇਹ ਸੜਕ ਦੇ ਬਾਹਰਲੇ ਪਾਸੇ ਸਫੈਦੇ ਦਾ ਦਰੱਖਤ ਸੀ, ਬਹੁਤ ਭਾਰਾ ਦਰੱਖਤ ਸੀ, ਜਿਹੜਾ ਕਿ ਸਾਡੀ ਸਕੂਲ ਦੀ ਬਿਲਡਿੰਗ ਦੇ ਉੱਪਰ ਹੀ ਡਿੱਗਿਆ ਆ ਕੇ।
ਜੀ। ਜੀ।
ਬਿਲਡਿੰਗ ਦੇ ਉੱਪਰ ਡਿੱਗਣ ਦੇ ਨਾਲ ਜਿਸ ਸਾਈਡ 'ਤੇ ਸਾਡੀ ਕਿਚਨ ਸੀ ਨਾ, ਮਿਡ ਡੇ ਮੀਲ ਬਣਦਾ, ਉਹ ਸ਼ੈੱਡ ਦੇ ਉੱਪਰ ਸਾਰਾ ਡਿੱਗਿਆ, ਉੱਥੇ ਕਿਚਨ ਦੇ ਉੱਪਰ ਹੀ ਸਾਰਾ ਡਿੱਗਿਆ ਸਫੈਦਾ ਅਤੇ ਉਹਦੇ ਨਾਲ ਡਿੱਗਣ ਦੇ ਨਾਲ ਸਾਰਾ ਸਾਡਾ ਜਿਹੜਾ ਉੱਧਰਲਾ ਪਾਸਾ ਸਾਰਾ ਹੀ ਮਤਲਬ ਕਿ ਸਾਰਾ ਟੁੱਟ ਗਿਆ, ਛੱਤ ਵੀ ਟੁੱਟ ਗਈ, ਸਾਰਾ ਨੁਕਸਾਨ ਹੋਇਆ ਬਹੁਤ ਜ਼ਿਆਦਾ।
ਜੀ। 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 ਕੀ ਜੀ।
ਹਾਂਜੀ।
ਤੇ ਹੁਣ ਫਿਰ ਬੱਚਿਆਂ ਲਈ ਕੋਈ ਖਾਣਾ ਕਿੱਦਾਂ?
ਬੱਚਿਆਂ ਲਈ ਖਾਣਾ ਹੁਣ ਅਸੀਂ ਬਾਹਰੋਂ ਬਣਵਾਉਣ ਲੱਗੇ, ਬਾਹਰ ਸਮਾਨ ਲੈ ਕੇ ਦੂਜੀ ਸਾਈਡ 'ਤੇ ਰੱਖ ਕੇ ਬਣਵਾਉਣ ਲੱਗੇ ਹਾਂ ਉਹਨਾਂ ਕੋਲੋਂ ਖਾਣਾ।
ਜੀ।
ਹਾਂਜੀ, ਉਹ ਸਾਡੇ ਮਿਡ ਡੇ ਮੀਲ ਵਾਲੀ ਆਂਟੀ ਜਿਹੜੀ ਆ ਦੂਜੀ, ਬੱਚਿਆਂ ਨੂੰ ਖਾਣਾ ਤਾਂ ਦੇਣਾ ਹੀ ਆ, ਉਹ ਹੁਣ ਦੂਜੀ ਸਾਈਡ 'ਤੇ ਰੱਖ ਕੇ ਖਾਣਾ ਬਾਹਰੋਂ ਮਤਲਬ ਕਿ ਸਮਾਨ ਦੁਬਾਰਾ ਲਿਆ ਕੇ ਸਾਰਾ ਅਤੇ ਫਿਰ ਬਣਾਵਾਂਗੇ ਬਾਹਰ ਚੁੱਲ੍ਹਾ, ਇੱਟਾਂ ਲਾ ਕੇ ਚੁੱਲ੍ਹਾ ਬਣਾ ਕੇ।
ਜੀ। ਤੇ
ਇਸ ਦੌਰਾਨ ਮੌਕੇ ਤੇ ਪਹੁੰਚੇ ਜੰਗਲਾਤ ਵਿਭਾਗ ਦੇ ਕਰਮਚਾਰੀ ਤੀਰਥ ਸਿੰਘ ਨੇ ਦੱਸਿਆ ਕਿ ਮੁਲਾਜ਼ਮਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਗਈਆਂ ਨੇ ਤੇ ਜਲਦ ਹੀ ਰੋਡ ਨੂੰ ਸਾਫ਼ ਕੀਤਾ ਜਾਵੇਗਾ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਹਾਂ ਸਰ, ਪਾਂਸਟੇ ਰੋਡ ਤੇ ਰਾਤ ਹਨੇਰੀ ਕਾਰਨ ਇੱਕ ਕਿੱਕਰ ਤੇ ਇੱਕ ਬਹੁਤ ਵੱਡਾ ਸਪੈਦਾ ਡਿੱਗਿਆ ਹੈ, ਜਿੰਨਾ ਕੋ ਟ੍ਰੈਫਿਕ ਨੂੰ ਵੀ ਬਹੁਤ ਵਿਘਨ ਪਿਆ ਹੈ। ਕੀ ਕਹਿਣਾ ਚਾਹੁੰਦੇ ਹੋ, ਮੌਕੇ ਤੇ ਆਏ ਹੋ ਤੁਸੀਂ?
ਫੋਨ ਕਾਲ ਆਈ ਸੀ ਵੀ ਇਹ ਰਸਤਾ ਬਲੌਕ ਹੋਇਆ ਸਵੇਰੇ, ਹੁਣ ਆ ਕੇ ਮੌਕਾ ਦੇਖਿਆ ਇਹ ਤੇ ਰਾਤੀ ਹਨੇਰੀ ਆਈ ਆ ਜਿਹਦੇ ਕਾਰਨ ਇਹ ਡਿੱਗ ਪਿਆ ਆ।
ਜੀ। ਜੀ। ਜੀ।
ਤੇ ਹੁਣ ਆਪਣੇ ਅਸੀਂ ਵਣ ਵਣ ਵਿਭਾਗ ਦੇ ਜਿੰਨੇ ਕਰਮਚਾਰੀ ਲਾਏ ਹੋਏ ਆ ਤੇ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਰਸਤਾ ਹੈ ਇਹ ਚਾਲੂ ਕਰਤਾ ਜਾਊਗਾ।
ਜੀ। ਤੇ ਸਰ, ਪਾਂਸਟੇ ਤੋਂ ਹੁਸ਼ਿਆਰਪੁਰ ਰੋਡ ਤੱਕ ਜਾਂ ਫਗਵਾੜੇ ਵਾਲੀ ਰੋਡ ਤੇ ਇੱਕ ਕੋਈ ਨੀਵੇਂ ਬਹੁਤ ਦਰਖਤ ਆ, ਜਿਨ੍ਹਾਂ ਕਾਰਨ ਬੱਸਾਂ ਦੇ ਸ਼ੀਸ਼ੇ ਵੀ ਟੁੱਟ ਚੁੱਕੇ ਹੋ ਪਹਿਲਾਂ ਦੱਸਿਆ, ਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜਿੱਦਾਂ ਕੋਈ ਦਰ- ਪੁਰਾਣੇ ਦਰਖਤ ਸੁੱਕ ਵੀ ਚੁੱਕੇ ਆ?
ਉਹ ਉਹਦੇ ਵਿੱਚ ਇਹ ਆ ਨਾ ਵੀ ਜਿਹੜਾ ਜ਼ਿਆਦਾ ਵਿਘਨ ਪਾਉਂਦਾ ਆ, ਉਹ ਤਾਂ ਸਾਨੂੰ ਤੁਸੀਂ ਲਿਖ ਕੇ ਦਿਓ ਵੀ ਤੇ ਵਿਜ਼ਿਟ ਕਰਾ ਦਿਓ ਵੀ ਇਹ ਜਿਹੜੇ ਆ ਵੀ ਜ਼ਿਆਦਾ ਵਿਘਨ ਪਾਉਂਦੇ ਆ, ਉਹਦੇ ਬਾਰੇ ਤਾਂ ਅਸੀਂ ਦੇਖ ਲਾਂਗੇ ਮੌਕੇ ਤੇ ਕੀ ਪੋਜੀਸ਼ਨ ਹੈ ਉਹਦੀ।
ਜੀ। ਜੀ।